ਇਹ ਭਾਜੀ ਇਹ ਵਾਟਰ ਜੈਟ ਆ।
ਜਿਹੜੀ ਆ ਮਸ਼ੀਨ ਸਾਹਮਣੇ ਹੈ,
ਹਾਂਜੀ, ਇਹ ਮਸ਼ੀਨ ਹੈ, ਵਾਟਰ ਜੈਟ ਹੈ। Everyone doesn't have this one. ਤੇ ਵਾਟਰ ਐਂਡ ਸੈਂਡ the mixture ਹੁੰਦਾ ਵਾ ਤੇ ਉਹਦੇ ਵਿੱਚ ਕਟਿੰਗ ਹੁੰਦੀ।
ਪਾਣੀ ਨਾਲ ਕਟਿੰਗ ਹੁੰਦੀ ਹੈ। ਪਰ ਆਹ ਜਿਵੇਂ ਆ ਕਟਿੰਗ ਹੋਈ ਹੈ, ਇਹ ਪਾਣੀ ਨਾਲ ਹੋਈ ਬਾਈ ਜੀ?
ਹਾਂਜੀ ਭਾਜੀ, ਇਹ ਸਾਰੀ ਪਾਣੀ ਨਾਲ, ਇਹ ਵਾਟਰ ਜੈਟ ਦੇ ਨਾਲ ਹੀ ਕਟਿੰਗ ਹੋਈ ਹੈ, water and mixture with the sand and ਆ ਵੇਖੋ, ਆਹ ਸਾਰੇ ਕਟਿੰਗ ਪਾਣੀ ਨਾਲ ਹੀ ਹੋਈ ਆ।
ਤੁਹਾਡੇ ਇੱਥੇ ਮਾਰਬਲ ਕਿੱਥੋਂ ਆਉਂਦਾ?
ਚਾਈਨਾ ਤੋਂ ਵੀ ਆਂਦਾ ਵਾ, ਇੰਡੀਆ ਤੋਂ ਵੀ ਆਂਦਾ, ਇਟਲੀ ਤੋਂ ਵੀ ਆਂਦਾ। ਸੋ ਵੀ ਗੋਟ, ਹਾਂਜੀ, ਇਹ ਡਿਪੈਂਡ ਪਾਉਂਦਾ ਕਲਾਇੰਟ ਦੀ ਰਿਕੁਆਇਰਮੈਂਟ ਕੀ ਹੈ।
ਇਟਲੀ ਤੋਂ ਵੀ ਆਉਂਦਾ। ਤੁਹਾਡੀ ਚੋਇਸ ਕੀ ਹੁੰਦੀ ਹੈ ਜ਼ਿਆਦਾ, ਮਤਲਬ ਜ਼ਿਆਦਾ ਕਿਹੜਾ ਲੱਗਦਾ ਹੈ?
ਜ਼ਿਆਦਾ ਭਾਈ ਚਾਈਨਾ ਤੋਂ ਲੱਗਦਾ। ਹਾਂ, ਚਾਈਨਾ ਤੋਂ ਲੱਗਦਾ, ਹਾਂ,
ਚਾਈਨਾ ਤੋਂ ਲੱਗਦਾ ਹੈ। ਪ੍ਰਾਈਸ ਡਿਫਰੈਂਸ ਕਿੰਨਾ ਕੁ ਹੁੰਦਾ ਬਾਈ ਜੀ?
Almost double.
Almost double ਹੈ।
ਹਾਂਜੀ, ਆਲਮੋਸਟ ਡਬਲ।
ਤੇ ਆਪਣੇ ਬੰਦੇ ਪਰਵਾਹ ਨਹੀਂ ਕਰਦੇ ਇਹੀ?
ਨਹੀਂ ਭਾਜੀ, ਆਪਾਂ ਤੁਹਾਨੂੰ ਪਤਾ ਕਿ ਪੰਜਾਬੀ ਆਪਣੇ ਆ ਕੇ ਹੁਣ ਸੈਕਿੰਡ, ਦੂਜੇ ਤੀਜੇ ਘਰਾਂ 'ਚ ਆ ਗਏ ਆ।
ਹਾਂ।
They don't care about the money anymore.
ਇਹ ZJ ਕੀ ਹੈ ਬਾਈ? ZJ STONEMASON, ZJ ਦਾ ਮਤਲਬ ਕੀ ਹੈ?
ZJ ਦਾ ਭਾਈ ਤੈਨੂੰ ਖਾਣਾ ਵਾ, ZJ ਦਾ ਮਤਲਬ ਆ ਜੇ ਇਹ ਮੇਰਾ ਬੇਟਾ, ਇਹ his name is Zora and his name is Jigar.
ਹਾਂ, ਅੱਛਾ, ਇਹ ਦੋਵੇਂ ਨੇ।
So Z and J Stone Mason, ਇਹ ਮੈਂ ਆਪਣੇ ਬੱਚਿਆਂ ਦੇ ਨਾਮ ਤੇ ਭਾਜੀ ਰੱਖਿਆ ਇਹਨਾਂ ਦਾ ਨਾਮ ਦਾ ZJ Stone Mason.
Beautiful.
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਜੀ, ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ?
ਜਿਗਰ।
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 ਹਾਂ,
ਤੁਹਾਡਾ?
ਜ਼ੋਰਾਵਰ ਸਿੰਘ ਸੰਧੂ।
ਤੁਸੀਂ ਕਿਹੜੀ ਕਲਾਸ ਚੋਂ?
ਇਹ ਅਜੇ ਮੈਂ ਵਿਹਲਾ, ਇਹ ਕਿਹਾ ਮੈਂ ਵਿਹਲਾ, ਮੈਂ ਵਿਹਲਾ।
ਹਾਲੇ ਨਹੀਂ ਜਾਂਦੇ।
14।
ਔਰ ਉਹ ਗੱਡੀ ਆਪਣੀ ਹੈ ਬਾਈ ਜੀ ਬਾਹਰ ਖੜੀ ਹੈ ਜਿਹੜੀ?
ਹਾਂਜੀ ਵੀਰੇ।
ਦੇਖੋ ਪੰਜਾਬ ਇਹਨਾਂ ਦੇ ਦਿਲਾਂ 'ਚ ਕਿਵੇਂ ਵਸਦਾ ਹੈ।
ਆ ਵੇਖੋ, ਪੰਜਾਬ ਦਾ ਆਪਾਂ ਸਟਿੱਕਰ ਵੀ ਸਾਈਡ ਤੇ ਲਾਇਆ। ਪੰਜਾਬ ਸਾਡੇ ਦਿਲਾਂ 'ਚ ਵਸਦਾ ਵਾ, ਆਪਾਂ ਪੰਜਾਬ ਕਰਕੇ ਹੀ ਇੱਥੇ ਬੈਠੇ ਆ। ਪੰਜਾਬ ਹੈਗਾ ਤੇ ਆਪਾਂ ਇੱਥੇ ਹੈਗੇ। ਤੇ 5 R Z mean 5 rivers.
ਵਾਹ। ਸਤਿ ਸ਼੍ਰੀ ਅਕਾਲ ਜੀ, ਮੈਂ Simranjotsinghmakkar Melbourne 'ਚ ਹਾਂ, ਆਸਟ੍ਰੇਲੀਆ ਦੇ ਵਿੱਚ, ਔਰ Melbourne ਦੇ ਮੈਲਟਨ ਸਬਰਬ ਦੇ ਵਿੱਚ ਹਾਂ। ਇਹ ਉਹ ਇਲਾਕਾ ਹੈ ਜਿੱਥੇ ਪੰਜਾਬੀਆਂ ਦਾ ਗੜ੍ਹ ਹੈ, ਨੇੜੇ ਟਾਰਨੇਟ, ਔਰ ਇਸ ਇਲਾਕੇ 'ਚ ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਪੰਜਾਬੀ ਨਜ਼ਰ ਆਉਣਗੇ। ਔਰ ਆਪਣੇ ਪੰਜਾਬੀਆਂ ਨੇ ਵਪਾਰਕ ਤੌਰ ਦੇ ਉੱਤੇ ਮੱਲਾਂ ਮਾਰੀਆਂ। ਸਟੂਡੈਂਟ ਆਏ ਬਹੁਤ ਸਾਰੇ, ਕੋਈ ਵਿਜ਼ਟਰ ਤੇ ਆਇਆ ਸੀ, ਬੜੇ ਸਾਲਾਂ ਦੌਰਾਨ ਸੈੱਟ ਹੋਏ, PR ਹੋ ਗਈਆਂ, ਸਿਟੀਜ਼ਨ ਹੋ ਗਏ। ਪਰ ਪਿਛਲੇ 20-25 ਸਾਲਾਂ 'ਚ ਪੰਜਾਬੀਆਂ ਨੇ, ਕਿਉਂਕਿ ਕੈਨੇਡਾ 'ਚ, US 'ਚ ਪੰਜਾਬੀ ਪੁਰਾਣੇ ਗਏ, ਸੈਟਲਡ ਬਹੁਤ ਹੋਏ, ਸੌਖੇ ਬਹੁਤ ਨੇ ਉੱਥੇ, ਜੌਬਸ ਤੋਂ ਬਾਅਦ ਵਪਾਰਕ ਤੌਰ ਤੇ ਬੜੇ ਸੈਟਲਡ ਹੋਏ। ਆਸਟ੍ਰੇਲੀਆ 'ਚ ਅਸੀਂ ਨਵੇਂ ਆ, ਸਾਨੂੰ ਬਹੁਤੇ ਸਾਲ ਨਹੀਂ ਹੋਏ। ਹਾਲਾਂਕਿ ਪੰਜਾਬੀ ਬਹੁਤ ਪਹਿਲਾਂ ਆ ਗਏ ਸੀ, ਪਰ ਟਾਵਾਂ ਟਾਵਾਂ ਆਇਆ ਸੀ। ਵੱਡੀ ਗਿਣਤੀ ਪਿਛਲੇ 20 ਸਾਲਾਂ 'ਚ ਆਈ, ਤਾਂ 20 ਸਾਲਾਂ 'ਚ ਆ ਕੇ ਪੰਜਾਬੀਆਂ ਨੇ ਬਹੁਤ ਮਿਹਨਤ ਕੀਤੀ, ਵਪਾਰ ਸੈੱਟ ਕੀਤੇ। ਔਰ ਅਸੀਂ ਕੰਸਟਰਕਸ਼ਨ ਤੇ ਰੀਅਲ ਏਸਟੇਟ ਲਾਈਨ ਦੇ ਇੰਟਰਵਿਊਜ਼ ਇਸ ਵਾਰ ਕੀਤੇ, ਜਿੱਥੇ ਵਲੌਗਸ ਵੀ ਬਣਾਏ, ਜਿੱਥੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪੰਜਾਬੀ ਭਰਾ ਜਿਹੜੇ ਇਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੈ ਉਹ ਕੀ ਕਰਦੇ ਹੈ। ਅਸੀਂ ਘਰ ਕਿਵੇਂ ਬਣਦਾ ਆਸਟ੍ਰੇਲੀਆ 'ਚ, ਇਹਦਾ ਇੱਕ ਇੰਟਰਵਿਊ ਕੀਤਾ, ਔਰ ਉਹਦੇ 'ਚ ਜਿਹੜਾ ਜਿਹੜਾ ਵੀ ਵਰਤੋਂ ਹੋ ਰਹੀ ਹੈ, ਜਿਵੇਂ ਲੱਕੜ ਦੇ ਫਰੇਮ ਬਣਦੇ ਫਿਰ ਘਰ ਬਣਦਾ। ਸਾਡੇ ਇੱਥੇ ਇੰਡੀਆ ਦੇ ਵਿੱਚ ਬਹੁਤ ਡਿਫਰੈਂਟ ਹੈ।
ਇਸ ਨੂੰ ਜਾਣਨ ਤੋਂ ਬਾਅਦ ਇਹ ਸਮਝਿਆ ਕਿ ਪੰਜਾਬੀ ਇਸ ਵਪਾਰ ਨਾਲ ਜੁੜੇ ਤਾਂ ਕੀ ਕੀ ਕੀਤਾ ਉਹਨਾਂ ਨੇ। ਤਾਂ ਅੱਜ ਅਸੀਂ ਇੱਕ ਐਸੇ ਹੀ ਸਾਡੇ ਪੰਜਾਬੀ ਭਰਾ ਨਵੀ ਸੰਧੂ ਹੋਣਾਂ ਦੇ ਕੋਲ ਆਏ ਹਾਂ। ਇਹਨਾਂ ਦਾ ਬਿਜ਼ਨਸ ਹੈ ਇੱਥੇ ਮੈਲਟਨ ਦੇ ਵਿੱਚ, ਇਹਨਾਂ ਦੀ ਫੈਕਟਰੀ ਆ। ਪਿੱਛੇ ਤੁਸੀਂ ਦੇਖੋ, ਇਸ ਫੈਕਟਰੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ZJ STONEMASON ਇਹਨਾਂ ਦੀ ਕੰਪਨੀ ਹੈ ਔਰ ਇਹ ਕੀ ਕਰਦੇ ਆ ਇਹਨਾਂ ਦੀ ਕੰਪਨੀ ਸਟੋਨ ਮੇਸਨ ਤੋਂ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਜਦੋਂ ਅਸੀਂ ਪੰਜਾਬ 'ਚ ਕੋਠੀ ਪਾਉਣੇ ਆ ਤਾਂ ਕਹਿੰਦੇ ਆ ਕਿ ਮਕਰਾਣੇ ਤੋਂ ਪੱਥਰ ਲਿਆਈਏ ਜਾ ਕੇ, ਜਾਂ ਅੱਜ ਕੱਲ੍ਹ ਟਾਈਲਾਂ ਦਾ ਬਹੁਤ ਰਿਵਾਜ ਹੋ ਗਿਆ। ਸਾਨੂੰ 2x2 ਜਾਂ 4x4 ਦੀ ਬਣੀ ਬਣਾਈ ਟਾਈਲ ਆਉਂਦੀ ਹੈ ਤੇ ਮਿਸਤਰੀ ਆ ਕੇ ਲਾ ਜਾਂਦੇ ਆ। ਇੱਥੇ ਰਿਕੁਆਇਰਮੈਂਟ ਦੇ ਹਿਸਾਬ ਤੇ ਵੱਡੀਆਂ ਸਲੈਬਾਂ ਆਉਂਦੀਆਂ ਔਰ ਉਹਨਾਂ ਦੀ ਕਟਿੰਗ ਹੁੰਦੀ ਹੈ। ਸੋ ਨਵੀਂ ਬਾਈ ਸਾਡੇ ਨਾਲ ਨੇ, ਬਾਈ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ?
ਤੁਹਾਡਾ ਪਹਿਲਾਂ ਤਾਂ ਪਿਛੋਕੜ ਦੱਸੋ ਬਾਈ ਕਿ ਪਿੱਛੋਂ ਕਿੱਥੋਂ ਆਏ ਹੋ ਔਰ ਕਿੰਨੇ ਕੁ ਸਾਲ ਹੋ ਗਏ, ਕਿਵੇਂ ਦੀ ਸਟਰਗਲ ਰਹੀ, ਪਰਿਵਾਰਕ ਤੌਰ ਤੇ ਕਿਵੇਂ ਪਿੱਛੋਂ ਰਿਹਾ ਔਰ ਕਿਉਂ ਆਏ ਸੀ?
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਵੀਰ ਜੀ, ਮੈਂ 2007 ਦੇ ਵਿੱਚ ਮੈਂ ਅੰਮ੍ਰਿਤਸਰ ਤੋਂ ਬੇਸਡ ਹਾਂ, ਠੀਕ ਆ, ਤੇ ਮੈਂ ਸਟੂਡੈਂਟ ਵੀਜ਼ੇ 'ਤੇ ਆਇਆ ਮੈਂ ਇੱਥੇ। ਤੇ ਉਸ ਤੋਂ ਬਾਅਦ ਫਿਰ ਆ ਕੇ ਆਪਾਂ ਜਦੋਂ ਤੁਹਾਨੂੰ ਪਤਾ ਸਟੂਡੈਂਟ ਦੀ ਜਿੱਦਾਂ ਸਟਰਗਲ ਹੁੰਦੀ ਆ, ਉੱਦਾਂ ਹੀ ਨਾਰਮਲ ਸਟਰਗਲ ਕੀਤੀ, ਕਾਫੀ ਅਪ ਐਂਡ ਡਾਊਨ ਵੇਖੇ। ਫਿਰ ਪਰਮਨੈਂਟ ਰੈਜ਼ੀਡੈਂਸ ਵਾਸਤੇ ਵੀ ਤੁਹਾਨੂੰ ਪਤਾ ਕਾਫੀ ਸਟਰਗਲ ਕੀਤਾ ਆਪਾਂ। ਫਿਰ ਉਸ ਤੋਂ ਬਾਅਦ ਆਪਾਂ ਮਿਹਨਤ ਕਰਕੇ ਫਿਰ ਆਪਾਂ ਇਹਨਾਂ ਆਹ ਫੀਲਡ 'ਚ ਵਿੱਚ ਆਇਆ, ਬਿਲਡਿੰਗ ਦੇ ਵਿੱਚ ਆਪਾਂ ਜਿੱਦਾਂ ਕੀਤਾ। ਫਿਰ ਇਹ ਨਾਲ ਸਟੋਨ ਮੇਸਨ ਦਾ ਵੀ ਆਪਾਂ ਕੰਮ ਕਰ ਰਹੇ ਸੀ।
ਤੇ ਕੀ ਸਟਰਗਲ ਰਿਹਾ ਬਾਈ ਜਦੋਂ ਸਟੂਡੈਂਟ ਆਏ ਸੀ, ਸਟਰਗਲ ਕਿਹੋ ਜਿਹਾ ਸੀ?
ਭਾਈ ਉਦੋਂ ਕਾਫੀ, ਹੁਣ ਦੇ ਕੰਪੈਰੀਟਿਵ ਉਸ ਟਾਈਮ ਦੇ ਵਿੱਚ ਕਾਫੀ ਫਰਕ ਸੀ। ਹੁਣ ਤੇ ਚਲੋ ਈਜ਼ੀਲੀ ਜੌਬਸ ਇਹਨਾਂ ਨੂੰ ਲੱਭ ਜਾਂਦੀਆਂ।
ਹਾਂ,
ਜਦੋਂ ਆਪਾਂ ਆਏ ਸੀ, ਸਾਨੂੰ ਜਿਹੜੇ ਉਸ ਟਾਈਮ 'ਤੇ ਆਏ ਨੇ, ਉਦੋਂ ਬਹੁਤ ਹਾਰਡ ਸੀ ਕਿ ਆਪਾਂ ਨੂੰ ਕੰਮ ਲੱਭਣਾ, ਕਿਉਂਕਿ ਉਦੋਂ ਲੇਬਰ ਬਹੁਤ ਸੀ, ਪਰ ਉਦੋਂ ਕੰਮ ਇਸ ਹਿਸਾਬ ਨਾਲ, ਕਿਉਂਕਿ ਉਦੋਂ ਕੰਸਟਰਕਸ਼ਨ ਵਿੱਚ ਇੰਨੀ ਗਰੋਥ ਹੈਗੀ ਨਹੀਂ ਸੀ। ਕਿਉਂਕਿ ਜਿਹੜੀ ਭਾਈ ਗਰੋਥ ਜਿਹੜੀ ਸਟਾਰਟ ਹੋਈ, ਗਰੋਥ ਸਟਾਰਟਡ ਅਰਾਊਂਡ 2020, ਸੋ ਬਾਬਾ ਹਾਂ, ਨਹੀਂ, 15 16 ਤੋਂ ਬਾਅਦ ਸਟਾਰਟ ਹੋਈ, 17 ਤੋਂ।
ਕੋਵਿਡ ਤੋਂ ਬਾਅਦ।
ਉਹ ਤੋਂ ਬਾਅਦ ਫਿਰ ਆਪਣੇ ਕੰਸਟਰਕਸ਼ਨ 'ਚ ਆਏ। ਹੁਣ ਜਿਹੜੇ ਬੱਚੇ ਆ ਰਹੇ, ਜਿਹੜੇ ਜਿੱਦਾਂ ਹੁਣ ਕਹੇ ਕਿ ਆਪਾਂ ਯੰਗ ਜਨਰੇਸ਼ਨ ਜਿਹੜੀ ਆ ਰਹੀ ਆ, ਉਹ ਹੁਣ ਭਾਈ ਸਟ੍ਰੇਟ ਵੇ ਇਹਨਾਂ ਦੇ ਵਿੱਚ ਆਪਣੇ ਕੰਸਟਰਕਸ਼ਨ 'ਚ ਆ ਰਹੇ, it's easy for them. ਪਰ ਸਾਡੇ ਲਈ ਉਸ ਟਾਈਮ ਦੇ ਵਿੱਚ ਹਾਂ ਬਹੁਤ ਔਖਾ ਸੀ ਉਦੋਂ ਨੂੰ, no one was there to guide us.
ਔਖਾ ਸੀ। ਤਾਂ ਫਿਰ ਇਸ ਲਾਈਨ ਚ ਆਉਣ ਲਈ ਗਾਈਡ ਕਿਹਨੇ ਕੀਤਾ?
ਭਾਜੀ ਕਿਸੇ ਨੇ ਗਾਈਡ ਨਹੀਂ ਕੀਤਾ।
ਕਿਸੇ ਨੇ ਨਹੀਂ, ਆਪੇ ਹੀ।
ਨਹੀਂ, ਇਹ ਤੇ ਹਾਂਜੀ, ਇਹ ਬਾਬੇ ਦੀ ਮਿਹਰ ਨਾਲ ਆਪਾਂ ਇੱਧਰ ਹੌਲੀ ਹੌਲੀ ਆਏ ਇੱਧਰ ਨੂੰ। ਫਿਰ ਆਪਾਂ ਇੱਧਰੋਂ ਆਪਣੇ ਚਲੋ ਸਟਰਗਲ ਕੀਤੀ, ਫਿਰ ਆਪੇ ਹੀ ਕੀਤਾ, ਐਕਸਪੀਰੀਅੰਸ ਲਏ, ਫਿਰ ਸਾਡੇ ਕੋਲ ਕਰ ਕਰ ਕਰਕੇ ਫਿਰ ਭਾਜੀ ਬਾਬੇ ਦੀ ਮਿਹਰ ਨਾਲ ਹੁਣ ਚਲੋ ਜਿੱਥੇ ਵੀ ਬੈਠੇ ਹਾਂ ਆਪਾਂ, ਸਤਿਗੁਰ ਦੀ ਮਿਹਰ ਨਾਲ ਇੱਥੇ ਵਧੀਆ ਬੈਠੇ ਹਾਂ ਆਪਾਂ।
ਕੀ ਕਰਦੇ ਕੀ ਹੋ ਫਿਰ ਤੁਹਾਡਾ ਸਟੋਨ ਮੇਸਨ? ਤੁਹਾਡੇ ਕੋਲੇ ਮੈਂ ਦੇਖ ਰਿਹਾ ਕਿ ਟਾਈਲਸ ਨੇ, ਪੱਥਰ ਵੀ ਲੋਕ ਲਾਉਂਦੇ ਇੱਥੇ।
ਹਾਂਜੀ ਭਾਜੀ, ਜਿਹੜੇ ਕਿਚਨ ਦੇ ਵਿੱਚ ਦੋ ਤਿੰਨ ਤਰ੍ਹਾਂ ਦਾ ਆਪਣਾ ਯੂਜ਼ਲੀ ਲੱਗਦਾ ਵਾ। ਇੱਕ ਆਪਣਾ ਇੰਜੀਨੀਅਰ ਸਟੋਨ ਹੁੰਦਾ ਵਾ, ਇੱਕ ਮਾਰਬਲ ਹੁੰਦੀ, ਇੱਕ ਪੋਰਸਲਿਨ ਹੁੰਦੀ ਆ। ਤੇ ਉਹ ਸਾਰਾ ਆਪਾਂ ਇੱਥੇ ਆਹ ਫੈਕਟਰੀ ਵੇਖੋਗੇ ਤੁਸੀਂ, ਸਾਰੀ ਆਪਣੀ ਲੇਟੈਸਟ ਇਕਵਿਪਮੈਂਟਸ ਨੇ ਇੱਥੇ ਆਪਣੀਆਂ ਸਾਰੀਆਂ, ਅਤੇ ਇੱਥੇ ਆਪਾਂ ਸਾਰਾ ਮੈਨੂਫੈਕਚਰ ਕਰਦੇ ਹਾਂ। ਅਤੇ ਆਪਾਂ ਕੋਲ ਜਿੱਦਾਂ ਆਰਡਰਸ ਆਉਂਦੇ ਨੇ, ਆਪਾਂ ਉਸ ਤੋਂ ਬਾਅਦ ਫਿਰ ਇੱਥੇ ਮੈਨੂਫੈਕਚਰ ਜੋ ਕਲਾਇੰਟ ਦੀ ਰਿਕੁਆਇਰਮੈਂਟ ਆ, ਉਹਦੇ ਹਿਸਾਬ ਨਾਲ ਆਪਾਂ ਭਾਜੀ ਆਪਾਂ ਕਰਕੇ ਭੇਜਦੇ।
ਤੁਹਾਡੀ ਖਾਸੀਅਤ ਕੀ ਹੈ ਬਾਈ?
ਭਾਈ, ਖਾਸੀਅਤ ਆ ਆਪਣੀ marble, granite and porcelain.
Porcelain?
Porcelain, ਹਾਂਜੀ ਭਾਜੀ, ਇਹ porcelain new is, I won't say it's a new product, but it's an old product as well. But not everyone can do it. ਆਹ ਵੇਖੋ, ਤੁਹਾਨੂੰ ਦੱਸ ਰਿਹਾ ਸੀ ਜਿੱਦਾਂ ਇਹ ਭਾਜੀ ਇਹ ਵਾਟਰ ਜੈਟ ਆ।
ਜੀ, ਜਿਹੜੀ ਆ ਮਸ਼ੀਨ ਸਾਹਮਣੇ ਹੈ।
ਹਾਂਜੀ, ਇਹ ਮਸ਼ੀਨ ਹੈ, ਵਾਟਰ ਜੈਟ ਹੈ। Everyone doesn't have this one. ਇਹ ਵਾਟਰ ਜੈਟ ਪਾਣੀ ਨਾਲ ਹੀ ਜਿੱਦਾਂ ਸੈਂਡ ਨਾਲ ਕਟਿੰਗ ਕਰਦੀ ਆ, ਠੀਕ ਆ। ਤੇ ਹਾਂਜੀ ਭਾਜੀ, ਪਾਣੀ ਐਂਡ
ਪਾਣੀ ਨਾਲ ਕਟਿੰਗ ਹੁੰਦੀ ਹੈ? ਅੱਛਾ, ਮਤਲਬ ਬਲੇਡ ਨਹੀਂ, ਕਟਰ ਨਹੀਂ ਯੂਜ਼ ਹੋ ਰਿਹਾ, ਵਾਟਰ ਕਟਿੰਗ ਹੈ ਇਹ।
ਨਹੀਂ ਭਾਜੀ, ਹਾਂਜੀ ਭਾਜੀ, ਇਹ ਵਾਟਰ ਐਂਡ ਸੈਂਡ the mixture ਹੁੰਦਾ ਵਾ ਤੇ ਉਹਦੇ ਵਿੱਚ ਕਟਿੰਗ ਹੁੰਦੀ ਆ।
ਤਾਂ ਕਿੰਨਾ ਕੁ ਪ੍ਰੈਸ਼ਰ ਹੁੰਦਾ ਹੋਊ ਬਾਈ ਕਿ ਉਹ ਕਟਿੰਗ ਕਰ ਦਿੰਦੇ?
ਭਾਜੀ, ਕਾਫੀ ਪ੍ਰੈਸ਼ਰ, ਤੁਸੀਂ ਆਪਣਾ ਹੱਥ <laughs> ਕਿ ਆਪਾਂ ਕਹੀਏ ਕਿ ਆਪ ਕੋਈ ਚੀਜ਼ ਰੱਖ, ਅਗਰ ਪੱਥਰ ਨੂੰ ਕੱਟ ਸਕਦੇ ਤੇ ਕੋਈ ਵੀ ਚੀਜ਼ ਕੱਟ ਸਕਦੇ।
ਕੁਝ ਵੀ ਚੀਜ਼ ਕੱਟ ਸਕਦੀ ਹੈ।
ਹਾਂਜੀ ਭਾਜੀ, ਇਹ ਤੇ
ਤਾਂ ਆ ਜਿਵੇਂ ਹੁਣ ਆ ਪੱਥਰ ਪਿਆ, ਤੁਸੀਂ, ਮੇਰਾ ਵੀਰ ਕੈਮਰਾਮੈਨ ਦੀ ਡਿਊਟੀ ਨਿਭਾ ਰਿਹਾ ਅੱਜ, ਭਰਾ ਸਾਡਾ ਇੱਥੇ। ਇਹ ਵੀ ਗੱਲ ਹੈ ਨਾ, ਤੁਸੀਂ ਦੇਖੋ ਉੱਥੇ ਤਾਂ ਕੈਮਰਾ ਪਰਸਨ, ਪਰ ਆ ਜਿਵੇਂ ਆ ਕਟਿੰਗ ਹੋਈ ਹੈ, ਇਹ ਪਾਣੀ ਨਾਲ ਹੋਈ ਵੀ ਹੈ ਜੀ।
ਹਾਂਜੀ ਭਾਜੀ, ਇਹ ਸਾਰੀ ਪਾਣੀ ਨਾਲ, ਇਹ ਵਾਟਰ ਜੈਟ ਦੇ ਨਾਲ ਹੀ ਕਟਿੰਗ ਹੋਈ ਹੈ, water and mixture with the sand and ਆ ਵੇਖੋ, ਆਹ ਸਾਰੇ ਕਟਿੰਗ ਪਾਣੀ ਨਾਲ ਹੀ ਹੋਈ ਆ।
ਤਾਂ ਜਿਹੜਾ ਟ੍ਰੈਡੀਸ਼ਨਲ ਵੇ ਹੈ, ਜਿਵੇਂ ਉਹ ਦੂਜੀ ਮਸ਼ੀਨ ਹੈ ਜਿਹੜੀ ਨਾਰਮਲ, ਹਾਂ, ਇਹਦਾ ਫਰਕ ਵੀ ਸਮਝਾਓ ਸਾਨੂੰ ਕਿ ਇਹ ਮਸ਼ੀਨ ਕਿਉਂ ਤੁਹਾਨੂੰ ਲਿਆਉਣੀ ਪਈ ਤੇ ਜਿਹੜੀ ਪਹਿਲਾਂ ਮਸ਼ੀਨ ਹੁੰਦੀ ਹੈ ਜਿਹੜੀ ਆਮ, ਉਹ ਜਿਵੇਂ ਆਪਣੇ ਤਾਂ ਉੱਥੇ ਹੈ ਵੀ ਮਿਸਤਰੀ ਆਪ ਹੀ ਉਹ ਬਲੇਡ ਵਾਲਾ ਜਿਹੜਾ ਉਹ ਕਟਰ ਚੱਲਦਾ, ਉਹਦੇ ਤੋਂ ਕੱਟ ਕੱਟ ਕੇ ਉੱਥੇ ਲਾਈ ਜਾਂਦੇ ਹੁੰਦੇ ਆ।
ਹਾਂਜੀ, ਆਜੋ, ਤੁਹਾਨੂੰ ਮੈਂ ਉਧਰਲੇ ਪਾਸੇ ਵੀ ਵਿਖਾਨਾ ਵਾ। ਭਾਜੀ, ਪਤਾ ਹੁਣ ਇਹ this is the new technology in India as well, the engineer, ਇਹਨੂੰ ਇੰਜੀਨੀਅਰ ਸਟੋਨ ਔਰ ਈਕੋਨ ਕਹਿ ਦਈਦਾ ਆਪਾਂ।
ਜੀ।
ਇਹ this is new in India, but here is from a long time, pretty long time as well. But ਇੱਥੇ ਇਹ ਬਲੇਡ ਨਾਲ ਕਟਿੰਗ ਹੁੰਦੀ, ਜਿੱਦਾਂ ਤੁਸੀਂ ਵੇਖ ਸਕਦੇ ਹੋ ਬਲੇਡ ਆ, ਉਹ ਬਲੇਡ ਨਾਲ ਕਟਿੰਗ ਹੁੰਦੀ ਆ। ਇਹ ਨਾਰਮਲ ਸਾਰੇ ਸਟੋਨ ਮੇਸਨਸ ਰੱਖਦੇ ਆ, ਠੀਕ ਆ। But now people are going back to marble and granite as well now because of the porcelain ਵਾਸਤੇ ਹੁਣ ਸਾਰੇ ਪੋਰਸਲਿਨ ਤੇ ਵੀ ਜਾ ਰਹੇ ਨੇ। ਤੇ ਭਾਜੀ ਹਾਂਜੀ, it's almost pretty expensive, but high end houses ਜਿਹੜੇ ਹੁਣ ਤੁਹਾਨੂੰ ਪਤਾ ਕਿ ਪੰਜਾਬੀ ਆਪਣੇ ਆ ਕੇ ਹੁਣ ਸੈਕਿੰਡ, ਦੂਜੇ ਤੀਜੇ ਘਰਾਂ 'ਚ ਆ ਗਏ ਆ।
ਐਕਸਪੈਂਸਿਵ ਹੈ ਉਹ ਪ੍ਰੋਡਕਟ? ਹਾਂ,
They don't care about the money anymore, so they are spending their money, and we are specialized on porcelain, marble, granite as well. So that's
price difference ਕਿੰਨਾ ਕੁ ਹੁੰਦਾ ਬਾਈ ਜੀ?
almost double.
Almost double ਹੈ।
ਹਾਂਜੀ, ਆਲਮੋਸਟ ਡਬਲ।
ਤੇ ਆਪਣੇ ਬੰਦੇ ਪਰਵਾਹ ਨਹੀਂ ਕਰਦੇ ਇਹੀ?
ਨਹੀਂ ਭਾਜੀ, ਆਪਣੇ ਆਪਣੇ ਹੁਣ ਪਹਿਲਾਂ ਜਦੋਂ ਜਿਸ ਟਾਈਮ ਦੱਸਿਆ ਕਿ ਆਪਾਂ 2005 6 ਆਪਾਂ ਜਦੋਂ ਦੇ ਆਪਾਂ ਆਏ ਆ, ਉਸ ਟਾਈਮ ਤੋਂ ਲੈ ਕੇ ਹੁਣ ਸਾਰੇ ਆਪਣੇ they're pretty grown up now, like with the business wise, and they're pretty good as well. They're healthy and they want to spend money now, so they want everything to be on the high end, so they are pretty, pretty comfortable spending money.
ਨਹੀਂ।
ਮੈਂ ਉਹ ਵੀ ਦੇਖਦਾ, ਤੁਸੀਂ ਉੱਥੇ ਕਹਿ ਕੇ ਉਹ ਤੁਸੀਂ ਲਾਇਆ ਹੋਇਆ ਉੱਥੇ, ਆਪਾਂ ਉਹ ਦੇਖਦੇ ਹਾਂ, ਪਰ ਮੈਨੂੰ ਥੋੜਾ ਐਕਸਪਲੇਨ ਕਰੋ ਕਿ ਇੱਥੇ ਬਿਜ਼ਨਸ ਕਿਵੇਂ ਰਨ ਹੁੰਦਾ ਹੈ। ਬਿਲਡਰ ਤੁਹਾਨੂੰ ਅਪਰੋਚ ਕਰਦਾ ਹੈ ਇਹਦੇ ਲਈ, ਜਾਂ ਬਿਲਡਰ ਪਹਿਲਾਂ ਜਿਨ੍ਹਾਂ ਨੇ ਘਰ ਬਣਾਉਣਾ ਹੈ ਉਹਨਾਂ ਤੋਂ ਚੂਜ਼ ਕਰਾਉਂਦਾ ਹੈ ਕਿ ਤੁਸੀਂ ਕੀ ਚੀਜ਼ ਲਾਉਣੀ ਹੈ, ਫਿਰ ਤੁਹਾਡੇ ਕੋਲੇ ਆਰਡਰਸ ਆਉਂਦੇ?
ਹਾਂਜੀ ਭਾਜੀ, ਇਦਾਂ ਹੀ ਹੁੰਦਾ। ਆਪਣੇ ਬਿਲਡਰਸ ਦਾ mostly I work with all the big builders in Melbourne. They give me all the purchase orders and whatever the clients have selected, I go according to that.
ਜੀ। ਹੂੰ ਹੂੰ
ਮੈਂ ਉਹਨਾਂ ਦੇ ਹਿਸਾਬ ਨਾਲ ਜੋ ਉਹ ਕਹਿਣਗੇ, ਮੈਂ ਉਹਨਾਂ ਦੇ ਹਿਸਾਬ ਨਾਲ ਕਰਦਾ। ਜਿੱਦਾਂ ਸਪੈਸ਼ਲੀ ਤੁਹਾਨੂੰ ਆਪ ਵਿਖਾਇਆ ਕਿ ਇਹ ਪੋਰਸਲੀਨ ਆ, ਠੀਕ ਆ ਭਾਜੀ, this is 10 mm and ਇਹ not all the stone masons do it, but ਆਪਾਂ ਜਿੱਦਾਂ ਆਪਾਂ ਸਪੈਸ਼ਲਾਈਜ਼ ਇਸ ਚੀਜ਼ ਦੇ ਵਿੱਚ। ਆਪਾਂ ਤੁਹਾਨੂੰ ਲੇਟੈਸਟ ਮਸ਼ੀਨਰੀ ਵੀ ਆਪਾਂ ਵਿਖਾਤੀ ਕਿ ਆਪਾਂ ਇਹਨੂੰ ਆਪਾਂ ਇਹਦੇ ਵਿੱਚ ਕਰਦੇ ਆ, ਮਤਲਬ ਕਿ ਇਹਨੂੰ ਮੈਨੂਫੈਕਚਰ ਕਰਦੇ ਆ ਤੇ ਵੀ ਗੋਟ ਪ੍ਰੀਟੀ ਐਕਸਪੀਰੀਅੰਸ।
ਹੂੰ ਔਰ ਇੱਕ ਕਿਚਨਸ 'ਚ ਯੂਜ਼ ਹੁੰਦਾ ਬਾਈ ਜ਼ਿਆਦਾ?
ਹਾਂਜੀ ਭਾਜੀ, ਕਿਚਨਸ, ਵੈਨਿਟੀਜ਼ ਐਵਰੀਵੇਅਰ, ਐਲਫਰੈਸਕੋ, ਜਿੱਥੇ ਵੀ ਤੁਸੀਂ ਆਪਣਾ ਕਹਿ ਦੋ।
ਤਾਂ ਇਹ ਚੇਂਜ ਕੀ ਆ ਰਹੀ ਹੈ? ਮਤਲਬ ਹੁਣ ਇਹ ਲੇਟੈਸਟ ਆਇਆ ਤਾਂ ਬੈਟਰ ਕਿਵੇਂ ਹੋਇਆ? ਇਹ ਇਸ ਇੰਡਸਟਰੀ ਦੀ ਕੀ ਚੇਂਜ ਹੈ ਬਾਈ?
ਭਾਜੀ, ਇਹ ਪਹਿਲਾਂ ਦੱਸਿਆ ਕਿ ਇੱਦਾਂ ਜਿੱਦਾਂ ਨਾਰਮਲ ਪਹਿਲੀ ਸਾਰੇ ਇੰਜੀਨੀਅਰ ਸਟੋਨ ਯੂਜ਼ ਕਰਦੇ ਸੀ, ਉਹਨੂੰ it's called as a recon stone as well, but now because they want to go on to high end now, all the houses are on the high end these days.
ਹੂੰ
ਤੋ ਉਹ ਕੀ ਕਰਨ ਦੇ ਆ ਹੁਣ ਅੱਜ ਦੀ ਡੇਟ ਦੇ ਵਿੱਚ ਫਿਰ ਜਿੱਦਾਂ ਕੋਈ ਹੈਵੀ ਔਨ ਮਾਰਬਲ, ਪੋਰਸਲੀਨ, that's they changing, it's changing now.
ਜਿਵੇਂ ਆਪਣੇ ਉੱਥੇ ਰਾਜਸਥਾਨ ਜਾਣਾ ਪੈਂਦਾ ਮਾਰਬਲ ਲੈਣ ਵਾਸਤੇ ਤੇ ਬੜਾ ਇਹ ਚਾਅ ਹੁੰਦਾ, ਭੁੱਚੋ 'ਚ ਵੀ ਵੈਸੇ ਮਿਲਦਾ ਮਾਰਬਲ, ਪਰ ਮਕਰਾਣੇ ਦਾ ਕਹਿੰਦੇ ਵੀ ਮਾਰਬਲ ਬੜਾ ਮਸ਼ਹੂਰ ਹੈ।
ਹਾਂਜੀ। ਹਾਂਜੀ।
ਤੁਸੀਂ ਫਿਰ ਆਰਡਰ ਕਿੱਥੋਂ ਪਲੇਸ ਕਰਦੇ ਹੋ? ਤੁਹਾਡੇ ਇੱਥੇ ਮਾਰਬਲ ਕਿੱਥੋਂ ਆਉਂਦਾ?
ਭਾਈ, ਇੱਥੇ ਸਾਡੇ ਕੋਲ ਸਪਲਾਇਰਸ, ਲੋਕਲ ਸਪਲਾਇਰਸ ਹੈਗੇ ਨੇ। They get from all over the world. We get from China ਤੋਂ ਵੀ ਆਂਦਾ ਵਾ, ਇੰਡੀਆ ਤੋਂ ਵੀ ਆਂਦਾ, ਇਟਲੀ ਤੋਂ ਵੀ ਆਂਦਾ। ਸੋ ਵੀ ਗੋਟ, ਹਾਂਜੀ, ਇਹ ਡਿਪੈਂਡ ਪਾਉਂਦਾ ਕਲਾਇੰਟ ਦੀ ਰਿਕੁਆਇਰਮੈਂਟ ਕੀ ਹੈ।
ਇਟਲੀ ਤੋਂ ਵੀ ਆਉਂਦਾ। ਤੁਹਾਡੀ ਚੋਇਸ ਕੀ ਹੁੰਦੀ ਹੈ ਜ਼ਿਆਦਾ, ਮਤਲਬ ਜ਼ਿਆਦਾ ਕਿਹੜਾ ਲੱਗਦਾ ਹੈ?
ਜ਼ਿਆਦਾ ਭਾਈ ਚਾਈਨਾ ਤੋਂ ਲੱਗਦਾ। ਹਾਂ, ਚਾਈਨਾ ਤੋਂ ਲੱਗਦਾ, ਹਾਂਜੀ, ਕਿਉਂਕਿ ਉਹ recon is the most of our sale, but ਕਿਉਂਕਿ ਸਾਰੇ ਨਾਟ 20% ਜਿਹੜੇ ਆ ਉਹ ਹਾਈ ਐਂਡ ਤੱਕ ਜਾਂਦੇ ਨੇ ਆਪਣੇ ਪੰਜਾਬੀ ਜਿਹੜੇ ਨੇ, ਕਿਉਂਕਿ ਉਹ slowly slowly they growing up, but everyone is going to marble and porcelain these days.
ਚਾਈਨਾ ਤੋਂ ਲੱਗਦਾ ਹੈ। ਸੋ ਤੁਸੀਂ ਸਿਰਫ B2B ਕਰਦੇ ਹੋ, ਸਿੱਧਾ ਕਸਟਮਰ ਨਾਲ ਤੁਹਾਡੀ ਕੋਈ ਡੀਲਿੰਗ ਨਹੀਂ ਹੈ?
ਭਾਜੀ, ਹੁੰਦੀ ਆ, ਬਟ ਵੈਰੀ ਰੇਅਰ।
ਰੇਅਰ, ਵੈਰੀ ਰੇਅਰ।
ਹਾਂ, ਹੁੰਦੀ ਆ। It's not like we don't do private jobs, we do still private jobs, but ਆਪਣਾ ਮੇਨ ਬਿਲਡਰਸ ਨਾਲ ਹੀ ਹੁੰਦਾ ਵਾ, but if someone wants to approach us, more than welcome.
ਭਾਜੀ, ਜੇ ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ ਤੇ ਕਿਵੇਂ ਕਰ ਸਕਦਾ ਹੈ?
ਭਾਜੀ, they can come directly to us. We are located in Melbourne, 104 Collins Road, Melton, and they can contact us. They come to the store. We got a showroom up here.
We got all the samples up here. ਜੋ ਵੀ ਉਹਨਾਂ ਨੂੰ ਇੱਥੇ ਚਾਹੀਦਾ, ਉਹ ਆ ਕੇ ਵੇਖ ਸਕਦੇ। ਤੁਹਾਨੂੰ ਆ ਇੱਕ ਵਾਰੀ ਮਾੜੇ ਜਿਹੇ ਤੁਹਾਨੂੰ ਵਿਖਾ ਵੀ ਦੇਣਾ।
ਦੇਖੀਏ ਆਪਾਂ ਥੋੜੇ ਜਿਹੇ ਸੈਂਪਲਸ ਦਿਖਾ ਦਿਓ ਭਾਜੀ।
ਹਾਂ, ਸੈਂਪਲਸ ਹੈ, it's just normal samples. ਆ ਵੇਖੋ ਆਪਣਾ ਸਾਰਾ ਕੁਝ, ਜੋ ਜੋ ਡਿਜ਼ਾਈਨਸ, ਜੋ ਵੀ ਲੇਟੈਸਟ ਡਿਜ਼ਾਈਨ ਉਹ ਵੇਖਣਾ ਚਾਹੁੰਦੇ ਨੇ ਜਾਂ ਕਰਾਉਣਾ ਚਾਹੁੰਦੇ ਨੇ, ਉਹਨਾਂ ਸਿੰਪਲ ਜਿਹੀ ਚੀਜ਼ ਆ, ਸਾਨੂੰ ਫੋਟੋ ਵਿਖਾ ਦਿਓ, we do what they want. Simple ਜਿਹੀ ਗੱਲ।
ਸੋ ਇਹ ਕਹਿੰਦੇ ਕਿ ਆਪਣਿਆਂ ਦਾ ਸਪੋਰਟ ਕਰੀਏ। ਆਸਟ੍ਰੇਲੀਆ 'ਚ ਜਿੰਨੇ ਵੀ ਖਾਸ ਤੌਰ ਤੇ ਬਿਲਡਰਸ ਨੇ ਸਾਡੇ ਭਰਾ, Melbourne ਦੇ ਵਿੱਚ ਸਪੈਸੀਫਿਕਲੀ, ਭਾਜੀ ਹੁਣਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇਹਨਾਂ ਦੇ ਨਾਲ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਨੰਬਰ ਵੀ ਇਹਨਾਂ ਦਾ ਸ਼ੇਅਰ ਕਰ ਰਹੇ ਹਾਂ। ਔਰ ਉਹ ਗੱਡੀ ਆਪਣੀ ਹੈ ਬਾਈ ਜੀ, ਬਾਹਰ ਖੜੀ ਹੈ ਜਿਹੜੀ?
ਹਾਂਜੀ ਵੀਰੇ।
ਦੇਖੋ ਪੰਜਾਬ ਇਹਨਾਂ ਦੇ ਦਿਲਾਂ 'ਚ ਕਿਵੇਂ ਵਸਦਾ ਹੈ। ਇਹ ਜੋਂਗਾ ਕੀ ਹੈ ਇਹ?
ਹਾਂਜੀ ਭਾਜੀ, ਇਹ ਜੰਗਾ ਹੀ ਆ, ਇਹ ਆਪਾਂ ਕਹਿ ਲਓ ਜੰਗਾ। ਇਹ ਆ ਵੇਖੋ, ਪੰਜਾਬ ਦਾ ਆਪਾਂ ਸਟਿੱਕਰ ਵੀ ਸਾਈਡ ਤੇ ਲਾਇਆ।
ਹਾਂ,
ਆ ਵੇਖੋ, ਤੇ ਕਿਉਂਕਿ ਪੰਜਾਬ ਸਾਡੇ ਦਿਲਾਂ 'ਚ ਵਸਦਾ ਵਾ, ਆਪਾਂ ਪੰਜਾਬ ਕਰਕੇ ਹੀ ਇੱਥੇ ਬੈਠੇ ਆ। ਪੰਜਾਬ ਹੈਗਾ ਤੇ ਆਪਾਂ ਇੱਥੇ ਹੈਗੇ। ਤੇ 5RZ ਮੀਨ 5 ਰਿਵਰਸ।
ਵਾਹ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, 5 ਰਿਵਰਸ।
ਹਾਂ
ਤਾਂ ਗੱਡੀ ਵੀ ਬਹੁਤ ਸੋਹਣੀ ਹੈ ਬਾਈ ਤੁਹਾਡੀ ਇਹ।
ਹਾਂ ਹਾਂ ਹਾਂ, ਨਹੀਂ ਨਹੀਂ, ਹਾਂਜੀ, ਅੱਗੇ ਵਿਖਾ ਦਿਓ।
ਹਾਂਜੀ, ਅੱਗੋਂ ਵੀ ਦਿਖਾ ਦਈਏ ਭਾਜੀ, ਅੱਗੋਂ ਕਹਿ ਰਹੇ ਅੱਗੋਂ ਵੀ ਦਿਖਾਓ, ਇਹ ਗੱਡੀ ਬੜੀ ਖਾਸ ਹੈ। ਹੈਂ, ਟੋਇਟਾ।
ਹਾਂਜੀ ਭਾਜੀ, ਟੋਇਟਾ।
ਇਹ ਕੀ ਲਾਇਆ ਭਾਜੀ ਅੱਗੇ ਫਰੰਟ ਤੇ?
ਹਾਂਜੀ, ਇਹ ਭਾਈ ਮੋਡੀਫਾਈ ਕੀਤੀ ਪਈ ਆ। ਇਹ ਆਪਾਂ ਨੂੰ ਕਾਫੀ ਸ਼ੌਂਕ ਆ, ਮੇਰੇ ਬੱਚਿਆਂ ਨੂੰ ਵੀ ਜਾਣ ਵਾਸਤੇ ਬਾਹਰ ਆਫ ਰੋਡਿੰਗ, ਕੈਂਪਿੰਗ ਵਾਸਤੇ, ਤੇ ਪਰ ਚਲੋ।
ਚਲੋ, thank you so much ਭਾਜੀ।
ਹਾਂਜੀ
ਤੁਸੀਂ ਗੱਲਬਾਤ ਕੀਤੀ ਔਰ ਅਗੇਨ ਜੇ ਕਿਸੇ ਨੇ ਵੀ ਸੰਪਰਕ ਕਰਨਾ ਹੈ ਬਾਈ ਹੋਣਾ ਨਾਲ, ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਐਡਰੈਸ ਵੀ ਇਹਨਾਂ ਦਾ ਅਸੀਂ ਮੈਂਸ਼ਨ ਕੀਤਾ ਔਰ ਬਹੁਤ ਕਮਾਲ ਦੇ ਇਨਸਾਨ ਵੀ ਨੇ। ਵੈਸੇ ਵੀ ਤੁਸੀਂ ਮਿਲਣ ਆਉਣਾ ਤਾਂ ਭਾਜੀ ਨੂੰ ਜ਼ਰੂਰ ਮਿਲਣਾ। ਬਾਈ ਹੋਣਾ ਦਾ ਸੁਭਾਅ ਬਹੁਤ ਨਿੱਘਾ ਹੈ ਔਰ ਕੁਝ ਤਸਵੀਰਾਂ ਇਹ ਨੇ ਵੀ ਪਿੱਛੇ ਪਾਰਟੀ ਚੱਲ ਰਹੀ, ਉਹ ਅਸੀਂ ਦਿਖਾ ਨਹੀਂ ਸਕਦੇ ਤੁਹਾਨੂੰ।
thank you ਭਾਜੀ।
ਤਸਵੀਰ ਦਿਖਾ ਦਿਓ, ਇੱਕ ਇੱਕ ਓਵਰਵਿਊ ਜ਼ਰੂਰ ਦਿਖਾ ਦਿਓ ਕਿ ਬਾਈ ਹੁਣਾਂ ਦੇ ਦੋਸਤ ਸਾਰੇ ਇਕੱਠੇ ਹੋਏ ਅੱਜ ਕਿ ਇੱਥੇ ਇਹ ਮਹਿਫਲ ਲੱਗਦੀ ਰਹਿੰਦੀ ਹੈ ਜੀ।
ਹਾਂਜੀ, ਨਹੀਂ ਹਾਂਜੀ ਭਾਜੀ, ਲੱਗਦੀ ਰਹਿੰਦੀ।
ਭਰਾ ਇਕੱਠੇ ਹੁੰਦੇ ਰਹਿੰਦੇ ਆ।
ਹਾਂਜੀ, ਭਰਾ ਇਕੱਠੇ ਹੁੰਦੇ ਰਹਿੰਦੇ ਭਾਜੀ। ਇਹੀ ਫਿਰ ਉਹ ਇਹੀ ਚੀਜ਼ ਤੇ ਇੰਡੀਆ ਤੋਂ ਇੱਥੇ ਆਪਾਂ ਮਿਸ ਕਰੀਦੀ ਆ, ਆਪਣੇ ਭਰਾ ਸਾਰੇ ਆਣ, ਇਕੱਠੇ ਹੋਣ ਭਾਜੀ।
ਹਾਂ, ਤੇ ਇਹ ਪੰਜਾਬ ਦੀ ਯਾਦ ਨਹੀਂ ਆਉਂਦੀ ਬਾਈ?
ਇਹ this is one of the main thing we missing. ਭਾਜੀ ਬਹੁਤ ਆਉਂਦੀ, ਬਹੁਤ ਆਉਂਦੀ ਆ, ਬਟ ਮੇਰੀ ਫੈਮਿਲੀ ਸਾਰੀ ਆਲਮੋਸਟ ਇੱਥੇ ਆ।
ਇੱਥੇ ਆ ਗਈ।
ਹਾਂਜੀ, ਸਾਰੀ ਫੈਮਿਲੀ ਮੇਰੀ ਆਲਮੋਸਟ ਦੇ ਮਾਈਗ੍ਰੇਟਡ ਅਪ here, ਸੋ ਮੈਂ ਇੱਥੇ ਹੀ ਜ਼ਿਆਦਾ ਜਾਣਾ, ਹਰ ਸਾਲ ਜਾਂਦਾ ਵਾ।
ਹਾਂ,
ਬੱਚਿਆਂ, ਮੇਨਲੀ ਬੱਚਿਆਂ ਕਰਕੇ ਕਿ ਬੱਚਿਆਂ ਨੂੰ ਵਿਖਾਨਾ ਵਾ ਕਿ ਪੰਜਾਬ।
ਤੇ ਇਹ ZJ ਕੀ ਹੈ ਬਾਈ? ZJ STONEMASON, ZJ ਦਾ ਮਤਲਬ ਕੀ ਹੈ?
ZJ ਦਾ ਭਾਈ ਤੈਨੂੰ ਵਿਖਾਨਾ ਵਾ।
ਹਾਂ,
ZJ ਦਾ ਮਤਲਬ ਆ ਜੇ ਇਹ ਮੇਰਾ ਬੇਟਾ, ਇਹ his name is Zora and his name is Jigar.
ਅੱਛਾ, ਇਹ ਦੋਵੇਂ ਨੇ।
So Z and J Stone Mason, ਇਹ ਮੈਂ ਆਪਣੇ ਬੱਚਿਆਂ ਦੇ ਨਾਮ ਤੇ ਭਾਜੀ ਰੱਖਿਆ, ਇਹਨਾਂ ਦੇ ਨਾਮ ਦੇ ZJ Stone Mason.
Beautiful. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਜੀ।
ਤੁਹਾਡਾ ਕੀ ਨਾਮ ਹੈ?
ਜਿਗਰ।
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 ਹਾਂ,
ਤੁਹਾਡਾ
ਮੇਰੇ ਨਾਮ ਹੈ ਜੋਰਾ।
ਸਰ ਪੂਰਾ ਨਾਮ ਦੱਸੋ।
ਜ਼ਰਾ ਪੂਰਾ ਨਾਮ ਦੱਸ। ਹਾਂ,
Zorawar Singh Sandhu.
Zorawar Singh.
Very good Zorawar Singh. ਕਿਹੜੀ ਕਲਾਸ ਚੋਂ ਤੁਸੀਂ?
4 'ਚ।
ਤੁਸੀਂ ਕਿਹੜੀ ਕਲਾਸ ਚੋਂ?
ਇਹ ਅਜੇ ਮੈਂ ਵਿਹਲਾ ਹੀ ਕਿਹਾ, ਮੈਂ ਵਿਹਲਾ, ਮੈਂ ਵਿਹਲਾ।
ਹਾਲੇ ਨਹੀਂ ਜਾਂਦੇ।
14.
ਸੋ ਭਾਜੀ, ਇਹ ਵੀ ਦੇਖੋ ਕਿ ਸਾਡੇ ਪੰਜਾਬੀਆਂ ਦੇ ਸਾਡੇ ਜਜ਼ਬਾਤ ਨੇ ਕਿ ਬਾਈ ਹੁਣਾਂ ਦੀ ਕੰਪਨੀ ਦਾ ਨਾਮ ZJ STONEMASON, Zorawar ਤੇ ਜਿਗਰ ਦੇ ਨਾਂ ਤੇ। ਬਾਈ, ਬਹੁਤ ਸੋਹਣੇ ਨਾਮ ਹੈ ਜੀ ਬੱਚਿਆਂ ਦੇ। Thank you so much ਔਰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਤੁਸੀਂ Melbourne ਚੋਂ ਤਾਂ ਬਾਈ ਹੁਣਾਂ ਦੇ ਨਾਲ ਜ਼ਰੂਰ ਸੰਪਰਕ ਕਰੋ ਔਰ ਸਾਡੀ ਕਮਿਊਨਿਟੀ ਨੂੰ ਵੱਧਦਾ ਹੋਇਆ ਦੇਖ ਕੇ, ਸਾਡੀ ਕਮਿਊਨਿਟੀ ਨੂੰ ਪ੍ਰਫੁੱਲਤ ਹੁੰਦਾ ਦੇਖ ਕੇ ਸਾਨੂੰ ਖੁਸ਼ੀ ਮਿਲਦੀ ਹੈ। ਔਰ ਇਹਨਾਂ ਨੇ ਆਪਣਾ ਜਿੱਦਾਂ ਦਿਖਾਇਆ ਕਿ state of the art machinery ਨਾਲ ਇਹ ਕੰਮ ਕਰ ਰਹੇ ਹੈ, ਨਵੀਂ ਟੈਕਨੋਲੋਜੀ ਦੇ ਨਾਲ ਕੰਮ ਕਰ ਰਹੇ ਹੈ। ਸੋ ਜਿਵੇਂ ਜਿਵੇਂ ਪੰਜਾਬ, ਪੰਜਾਬੀਅਤ ਅੱਗੇ ਵਧ ਰਹੀ ਹੈ ਔਰ ਇਹਨਾਂ ਦੀ ਗੱਡੀ ਤੋਂ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਇਸ ਕਰਕੇ ਤੁਹਾਨੂੰ ਦਿਖਾਈ ਔਰ ਨੰਬਰ ਪਲੇਟ ਵੀ ਬਹੁਤ ਸੋਹਣੀ ਲੱਗੀ, 5RZ, ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਸੋ ਸੰਧੂ ਸਾਹਿਬ, thank you, ਦੋਨੋਂ ਬੱਚਿਆਂ ਦਾ ਬਹੁਤ ਧੰਨਵਾਦ।